ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਝੋਨੇ ਦੀਆਂ ਤਿਆਰੀਆਂ ਬਸ ਚੱਲਣ ਡਈਆਂ ਜੀ। ਤੇ ਇੱਧਰ ਆਪਣੇ DSR ਵਾਲੇ ਝੋਨੇ। ਤੇ ਬਾਕੀ ਨਾ ਖਾਦ ਪਾਉਂਦੇ ਆ ਜੀ ਸੁੱਕੇ ਵਾਹਣਾਂ ਦੇ ਵਿੱਚ ਡਰਿੱਲ ਨਾਲ। ਤੇ ਇਹਦੀ ਜਿਹੜੀ ਹੈਗੀ ਆ ਖਾਦ ਦੀ ਹੁਣ ਹੀ ਪਾ ਦੇਣੀ ਆ, ਬਾਅਦ ਵਿੱਚ ਝੋਨਾ ਲੱਗਣ ਤੋਂ ਬਾਅਦ ਆਪਾਂ ਪੈਲੀ 'ਚ ਨਹੀਂ ਵੜਨਾ ਖਾਦ ਪਾਉਣ ਜਾਣੀ ਕਿ। ਤੇ ਇਹਦਾ ਸਾਰਾ ਤੁਹਾਨੂੰ ਦੱਸਦੇ ਕਿੰਨੀ ਪਾਉਂਦੇ ਆ, ਕੀ ਕੀ ਪਾਉਂਦੇ ਨਾਲ। ਤੇ ਇਹਦਾ ਫਾਇਦਾ ਇਹ ਹੁੰਦਾ, ਪਹਿਲਾਂ ਫਾਇਦੇ ਦੀ ਗੱਲ ਕਰ ਲਈਏ ਕਿ ਇੱਕ ਤੇ ਜਿੱਥੇ ਆਪਣੀਆਂ ਤਿੰਨ ਬੈਗ ਪ੍ਰਤੀ ਏਕੜ ਤੇ ਯੂਰੀਆ ਪਊਗੀ, ਉੱਥੇ ਢਾਈ ਬੈਗ ਨੇ ਸਰ ਜੂਗਾ। ਜਿੱਥੇ ਢਾਈ ਪੈਣਗੇ, ਉੱਥੇ ਦੋ ਬੈਗ ਨੇ ਸਰ ਜੂਗਾ, ਅੱਧਾ ਬੈਗ ਘੱਟ ਯੂਰੀਆ ਪੈਂਦਾ। ਤੇ ਬਾਕੀ ਅਸੀਂ ਢਾਈ ਕੁ ਬੈਗ ਯੂਰੀਆ ਪਾਉਂਦੇ ਹੁੰਦੇ ਉੱਦਾਂ, ਤੇ ਦੋ ਦੋ ਬੈਗ ਹੁਣ ਯੂਰੀਆ ਦੇ ਕੇਰਨ ਦਾ ਆ। ਤੇ ਇੱਕ ਹੋਰ ਫਾਇਦਾ ਇਹਦਾ ਇਹ ਕਿ ਝੋਨਾ ਲੱਗਦਿਆਂ ਸਾਰ ਹੀ ਤੁਰ ਪੈਂਦਾ ਨਾਲ ਦੀ ਨਾਲ ਹੀ। ਤੇ ਬਾਕੀ ਜਿਹੜੀ ਨੰਬਰ 2 ਤੇ ਗੱਲ ਆ, ਉਹ ਇਹ ਆ ਕਿ ਇੱਕ ਝੋਨੇ ਦਾ ਡੱਕਾ ਇੱਕ ਵੀ ਨਹੀਂ ਮਰਦਾ, ਜਿਵੇਂ ਬੰਨਿਆਂ ਬੁੰਨਿਆਂ ਨਾਲ ਗੁੱਠਾਂ ਗੱਠਾਂ 'ਚ ਜਿਹੜਾ ਡੱਕਾ ਲੱਗ ਗਿਆ, ਸਾਰੇ ਦਾ ਸਾਰਾ ਹੀ, ਜਿਹੜਾ ਝੋਨਾ ਲੱਗ ਗਿਆ ਜਿੱਥੇ, ਸਾਰੇ ਦਾ ਸਾਰਾ ਤੁਰੂਗਾ, ਕੋਈ ਝੋਨਾ ਨਹੀਂ ਜਾਣੀ ਕਿ ਹੋਊਗਾ ਕਿ ਇੱਕ ਵੀ ਬੂਟਾ ਕੀ ਮਰ ਜਾਊਗਾ, ਨਾਲ ਦੀ ਨਾਲ ਹੀ ਤੁਰੂਗਾ ਝੋਨਾ, ਫੁਟਾਰਾ ਵਧੀਆ ਕਰੂਗਾ ਐਂਡ ਤੱਕ ਝੋਨੇ ਦਾ। ਜਾਣੀ ਕਿ ਜਿਵੇਂ ਆਪਾਂ ਯੂਰੀਆ ਪਾਉਂਦੇ ਨਾ ਮੁੜ ਕੇ ਬਾਅਦ ਦੇ ਵਿੱਚ ਉੱਪਰ, ਤੇ ਲੇਟ ਯੂਰੀਆ ਕਈ ਵਾਰ ਚੱਲ ਜਾਂਦੀ ਆ, ਆਪਾਂ ਨੂੰ ਲੇਬਰ ਨਹੀਂ ਮਿਲਦੀ, ਉਹਦੇ ਨਾਲ ਝੋਨੇ ਨੂੰ ਪੱਤਲ ਪੁੱਤਲ ਪੈਣ ਦਾ ਦੂਜਾ ਤੀਜਾ, ਇਹਦਾ ਕੋਈ ਡਰ ਨਹੀਂ ਜੀ। ਨਾ ਇਸ ਝੋਨੇ ਨੂੰ ਪੱਤਲ ਪਵੇ, ਨਾ ਕੁਝ, ਤੇ ਨਾ ਹੀ ਕੋਈ ਜਿਵੇਂ ਲੇਟ ਯੂਰੀਆ ਚੱਲ ਜਾਂਦੀ, ਝੋਨਾ ਐਂਡ ਤੇ ਰੰਗ ਨਹੀਂ ਛੱਡਦਾ ਜਾ ਕੇ ਮੁੜ ਕੇ, ਤੇ ਬਿਮਾਰੀ ਝੋਨੇ ਨੂੰ ਪੈਂਦੀ ਆ, ਨਾ ਹੀ ਕੋਈ ਉਹ ਸਿਸਟਮ ਆ ਜੀ ਇਹਦੇ ਨਾਲ। ਤੇ ਬਸ ਕੇਰਨ ਦਾ ਆ, ਘੇਰੇ ਰੋ ਕੇਰਨ ਦਾ ਆ। ਇਹਦੇ ਵਿੱਚ ਇਹ ਵੀ ਆ ਨਾਲ ਕਿ ਗੁੱਠਾਂ ਦੇ ਵਿੱਚੋਂ ਆਪਾਂ ਇਦਾਂ ਜਿਵੇਂ ਟਰੱਕ ਘੁਮਾ ਕੇ ਹੀ ਬਸ ਲਾਈ ਜਾਣੀ ਡਰਿੱਲ, ਗੁੱਠ ਚੁੱਕਣੀ ਨਹੀਂ, ਦੁਬਾਰਾ ਗੁੱਠਾਂ ਨਹੀਂ ਲਾਉਣੀਆਂ ਮੁੜ ਕੇ, ਗੁੱਠਾਂ ਵਾਲੇ ਥਾਂ ਤੋਂ ਝੋਨਾ ਭਾਰਾ ਹੋ ਜਾਂਦਾ ਜ਼ਿਆਦਾ। ਹੁਣ ਕਈ ਭਰਾ ਵੇਖਿਆ ਕਹਿੰਦੇ ਕਿ ਜ਼ਮੀਨ ਬੰਜਰ ਹੋ ਜੂ ਜੇ ਉਹ, ਤੇ ਯੂਰੀਆ ਤੇ ਆਪਾਂ ਬਾਅਦ ਚ ਹੀ ਪਾਉਂਦੇ ਆ। 10-10 ਸਾਲ ਹੋ ਗਏ ਪਾਉਂਦਿਆਂ ਨੂੰ, ਕਈ ਆਪਣੇ ਮਿੱਤਰ 10-10 ਸਾਲ ਹੋ ਗਏ। ਤੇ ਆ ਸਾਨੂੰ ਵੀ ਐਰਕੀ ਚਲੋ 3 ਸਾਲ ਪਹਿਲੋਂ ਪਾਈ, ਚੌਥਾ ਸਾਲ ਸਾਨੂੰ ਆ, ਤੇ ਸਾਨੂੰ ਤਾਂ ਕੋਈ ਦਿੱਕਤ ਨਹੀਂ ਆਈ। ਜ਼ਮੀਨਾਂ ਦੇ ਮਿੱਟੀ ਵੀ ਟੈਸਟ ਕਰਾਈ ਦੀ ਹਰ ਵਾਰੀ, ਵਧੀਆ ਰਹਿੰਦੀਆਂ ਜੀ, ਤੇ ਝਾੜ ਵੀ ਸੋਹਣੇ ਰਹਿੰਦੇ ਆ। ਤੇ ਝੋਨਾ ਪੱਕਦਾ ਵੀ ਕੋਈ 5-7 ਦਿਨ ਪਹਿਲੋਂ, ਜਿੱਥੇ ਪਹਿਲੋਂ ਯੂਰੀਆ ਪੈ ਜਾਂਦੀ ਆ। ਤੇ ਬਾਅਦ ਦੇ ਵਿੱਚ ਆਪਾਂ ਬਸ ਇਹਦੇ ਵਿੱਚ ਪਾਵਾਂਗੇ ਤੇ ਕੋਈ ਜਿੰਕ ਹੀ ਪਾਵਾਂਗੇ।
ਉਹ ਇਦਾਂ ਡਰਿਲ ਨਾ ਚੁੱਕਣੀ ਨਹੀਂ ਮੋੜ ਤੋਂ, ਬਸ ਮਾੜੀ ਜਿਹੜਾ ਇਦਾਂ ਹੀ ਘੁਮਾ ਦੇਣੀ। ਤੇ ਇਧਰ DSR ਵਾਲੇ ਝੋਨਿਆਂ ਨੂੰ ਖਾਦ ਪਾਉਂਦੇ ਆ, ਕਿਉਂਕਿ ਇਹਨੂੰ ਪਹਿਲਾਂ ਯੂਰੀਆ ਨਹੀਂ ਪੈਂਦੀ, ਨਹੀਂ ਤੇ ਇਹਨੂੰ ਵੀ ਪਹਿਲਾਂ ਪਾ ਦਈਏ, ਪਰ ਇਹ ਪਨੀਰੀ ਵਾਲਾ ਹਿਸਾਬ ਹੋ ਜਾਂਦਾ ਪਹਿਲਾਂ। ਤੇ ਇਹਦੇ ਵਿੱਚ ਹੁਣ ਜਿਹੜੀ ਯੂਰੀਆ 2 ਬੈਗ ਪ੍ਰਤੀ ਏਕੜ ਦੀ, ਤੇ ਨਾਲ ਪਾਉਂਦੇ ਆ ਸੁਪਰ। ਸੁਪਰ ਜਿਹੜੀ ਪਾਉਂਦੇ ਆ ਡੇਢ ਡੇਢ ਬੈਗ ਪ੍ਰਤੀ ਏਕੜ ਦਾ, 75 ਕਿਲੋ ਸੁਪਰ ਤੇ 90 ਕਿਲੋ ਯੂਰੀਆ। ਉਦਾਂ ਯੂਰੀਆ ਜਿੱਥੇ ਢਾਈ ਬੋਰੀਆਂ ਪੈਣੀਆਂ ਸੀ, ਇਹ ਦੋਵਾਂ ਨੇ ਸਰ ਗਿਆ। ਤੇ ਬਸ ਜਿੰਕ ਹੀ ਪਾਵਾਂਗੇ ਬਾਅਦ ਦੇ ਵਿੱਚ। ਤੇ ਬਹੁਤ ਸੋਹਣੇ ਇਹਦੇ ਰਿਜ਼ਲਟ ਰਹਿੰਦੇ ਆ, ਬਹੁਤ ਹੀ ਵਧੀਆ। ਤੇ ਆਹ ਵੇਖੋ ਜੀ, ਯੂਰੀਆ ਕਰਨ ਦਾ ਹੀ। ਲਓ ਜੀ, ਢਾਈ ਬੈਗ ਯੂਰੀਆ, ਢਾਈ ਸੌਰੀ ਕਹਿਤਾ, ਦੋ ਬੈਗ, ਦੋ ਬੈਗ ਯੂਰੀਆ 90 ਕਿਲੋ ਯਾਨੀ ਕਿ ਪ੍ਰਤੀ ਏਕੜ ਦੀ। ਉਦਾਂ ਢਾਈ ਪੈਂਦੀ ਸੀ ਸਾਡੇ, ਪਰ ਹੁਣ 90 ਕਿਲੋ ਇਦਾਂ ਪਹਿਲੋਂ ਪਾਉਂਦੇ ਤੇ 75 ਕਿਲੋ ਸੁਪਰ। ਤੇ ਬਸ ਹੁਣ ਜਿੰਕ ਹੀ ਪਾਵਾਂਗੇ ਇਹਦੇ ਵਿੱਚ, ਹੋਰ ਆਪਾਂ ਕੋਈ ਨਹੀਂ ਪਾਉਣਾ। ਤੇ ਆ DSR ਵਾਲਿਆਂ ਨੂੰ ਅੱਜ ਕਾਫੀ ਦਿਨ ਬਾਅਦ ਪਾਣੀ ਲਾਇਆ, ਉਹ ਤਾਂ ਕਿ ਅੱਜ ਇਹਨੂੰ ਪਾਉਣੀ ਸੀ ਯੂਰੀਆ ਤੇ ਵਿੱਚ ਕੁਝ ਸਮਾਨ ਪਾਉਣਾ ਸੀ ਲਾ ਕੇ ਯੂਰੀਆ ਦੇ। ਵੇਖੋ ਜੀ DSR ਵਾਲੇ ਝੋਨੇ ਕਿੱਦਾਂ ਆਪਣੇ। ਇੱਧਰ ਤਾਂ ਨੂੰ ਤੇ।